ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਜਿੱਥੇ ਵਿਆਹ ਹੋਇਆ ਸੀ, ਕੰਧ ਸਾਹਿਬ ਗੁਰਦੁਆਰਾ, ਅੱਜ ਆਪਾਂ ਉੱਥੇ ਆਏ ਹਾਂ ਤੇ ਤੁਹਾਨੂੰ ਆਜੋ ਦਰਸ਼ਨ ਕਰਾਉਂਦੇ ਹਾਂ। ਆਜੋ ਭਾਗਾਂ ਵਾਲਿਓ, ਲਾਈਏ ਸਮਾਂ ਆਪਣਾ ਲੇਖੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਸੰਗਤ ਜੀ, ਹੁਣ ਆਪਾਂ ਚੱਲੀਏ ਜਿੱਥੇ ਮਾਤਾ ਸੁਲੱਖਣੀ ਜੀ ਜਿਹਦਾ ਮਤਲਬ ਤੇ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਲਾਵਾਂ ਹੋਈਆਂ ਸਨ। ਸੋ ਆਜੋ ਉਸ ਗੁਰੂ ਘਰ ਦੇ ਵਿੱਚ ਤੁਹਾਨੂੰ ਲੈ ਕੇ ਜਾਂਦੇ ਹਾਂ। ਦੇਖੋ ਜੀ, ਉੱਤੇ ਲਿਖਿਆ ਆ ਡੇਰਾ ਸਾਹਿਬ ਵਿਆਹ ਸਥਾਨ। ਇੱਥੇ ਮਹਾਰਾਜ ਦਾ ਪਹਿਲੇ ਪਾਤਸ਼ਾਹੀ ਦਾ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ ਸੀ। ਇਹ ਉਹ ਪਵਿੱਤਰ ਸਥਾਨ ਆ। ਕਿੰਨੀ ਭਾਗਾਂ ਵਾਲੀ ਇਹ ਧਰਤੀ ਆ ਜਿੱਥੇ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣਾ ਵਿਆਹ ਕਰਾਇਆ ਸੀ ਅਤੇ ਗ੍ਰਹਿਸਥ ਜੀਵਨ ਦੀ ਜਿਹੜੀ ਸ਼ੁਰੂਆਤ ਆ, ਉਹਨਾਂ ਨੇ ਦੱਸਿਆ ਸੀ ਵੀ ਗ੍ਰਹਿਸਥ ਜੀਵਨ ਵਿੱਚ ਰਹਿ ਕੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹੈ ਨਾ। ਇਹ ਤਿੰਨੇ ਚੀਜ਼ਾਂ ਦਾ ਸਿਧਾਂਤ ਜਿਹੜਾ ਮਹਾਰਾਜ ਨੇ ਦਿੱਤਾ ਸੀ। ਸੋ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਧਰਮਾਂ ਦੇ, ਜਿੱਦਾਂ ਹਿੰਦੂ ਵੀ ਉਹਨਾਂ ਦਾ ਸਤਿਕਾਰ ਕਰਦੇ ਆ, ਮੁਸਲਮਾਨ ਵੀ ਕਰਦੇ ਆ, ਸਾਰੇ ਧਰਮਾਂ ਦੇ ਉਹਨਾਂ ਦਾ ਸਤਿਕਾਰ ਕਰਦੇ ਆ। ਸੋ ਇੱਥੇ ਇਸੇ ਥਾਂ ਦੇ ਉੱਤੇ ਉਹਨਾਂ ਦੀਆਂ ਜਿੱਦਾਂ ਲਾਵਾਂ ਹੋਈਆਂ ਸੀ। ਮੈਂ ਤੁਹਾਨੂੰ ਉੱਧਰ ਦੀ ਘੁੰਮ ਕੇ ਵੀ ਦਿਖਾਲਦੇ ਹਾਂ। ਆਹ ਦੇਖੋ ਜੀ, ਉਹ ਉੱਥੇ ਉੱਦਾਂ ਹੀ ਉਹ ਪਿਆ ਆ, ਦੇਖੋ ਜੀ ਉਹ ਪੀੜਾ। ਇਹ ਇੱਥੇ ਜਿੱਦਾਂ ਉਹਨਾਂ ਨੇ ਜਿੱਦਾਂ ਵਿਆਹ ਦੇ ਬੰਧਨ ਵਿੱਚ ਬੰਧੇ ਸੀ, ਮਤਲਬ ਵਿਆਹ ਕਰਾਇਆ ਸੀ ਮਹਾਰਾਜ ਨੇ ਪਹਿਲੀ ਵਾਰ, ਜਿੱਦਾਂ ਵੀ ਉਦੋਂ ਜੋ ਹਿਸਾਬ ਕਿਤਾਬ ਸੀ ਨਾ, ਉਸ ਹਿਸਾਬ ਨਾਲ ਉਦੋਂ ਕਰਾਇਆ ਸੀ। ਆਹ ਉਹ ਪਵਿੱਤਰ ਸਥਾਨ ਆ, ਦੇਖੋ ਕਿੰਨਾ ਸੋਹਣਾ ਹੈ ਜੀ। ਆਹ ਜਿੱਥੇ ਉਹ ਮੰਜੀ ਪਈ ਆ ਜੀ, ਇਸ ਸਥਾਨ ਉੱਤੇ ਉਹਨਾਂ ਨੇ ਆਪਣਾ ਲਾਵਾਂ ਲਈਆਂ ਸੀ ਉਸ ਸਮੇਂ ਦੇ ਮੁਤਾਬਕ। ਅਤੇ ਉਦੋਂ ਮਹਾਰਾਜ ਦਾ ਵਿਰੋਧ ਵੀ ਹੋਇਆ ਸੀਗਾ ਵੀ ਮਹਾਰਾਜ ਨੇ ਖਰੇ ਹੋਰ ਤਰੀਕੇ ਦੇ ਨਾਲ ਕੀਤੀਆਂ ਸੀਗੀਆਂ ਅਤੇ ਬਾਕੀ ਇਹਨਾਂ ਦਾ ਵਿਰੋਧ ਵੀ ਹੋਇਆ ਸੀ ਉਦੋਂ ਥੋੜ੍ਹਾ ਜਿਹਾ, ਦੂਜੇ ਬੰਦੇ ਕਰਨ ਲੱਗ ਪਏ ਸੀ ਜਿਹੜੇ ਆਪਣਾ ਮਤਲਬ ਢੰਗ ਢਵੰਜੀਆਂ ਚਲਾਉਂਦੇ ਹੁੰਦੇ ਸੀ। ਉਹਨਾਂ ਨੂੰ ਹੁੰਦਾ ਸੀ ਵੀ ਸਾਡੇ ਕਾਰੋਬਾਰ ਠੱਪ ਹੋ ਜਾਣੇ ਆ। ਅਤੇ ਬਾਬੇ ਨਾਨਕ ਦਾ ਤਾਂ ਫਲਸਫਾ ਤੁਹਾਨੂੰ ਪਤਾ ਸੀ, ਸਾਫ ਸਿੱਧਾ ਅਤੇ ਸਪਸ਼ਟ, ਬਸ ਪਰਮੇਸ਼ਰ ਦੀ ਗੱਲ ਕਰਨੀ ਆ ਅਤੇ ਮਿਹਨਤ ਕਰਨ ਵਾਲਿਆਂ ਦੀ ਗੱਲ ਕਰਨੀ ਆ ਵੀ ਮਿਹਨਤ ਕਰੋ ਅਤੇ ਵੰਡ ਕੇ ਛਕੋ, ਜੋ ਕੋਲ ਹੈਗਾ ਆਪਣਾ ਢਿੱਡ ਭਰੋ ਅਤੇ ਦੂਜਿਆਂ ਨੂੰ ਵੀ ਵੰਡੋ। ਅਤੇ ਹੁਣ ਆਪਾਂ ਉੱਪਰ ਚੱਲਦੇ ਹਾਂ, ਕਿਉਂਕਿ ਥੱਲੇ ਉਹ ਸਥਾਨ ਆ ਜਿੱਥੇ ਮਹਾਰਾਜ ਦੀਆਂ ਮਤਲਬ ਲਾਵਾਂ ਫੇਰੇ ਹੋਏ ਸੀ ਅਤੇ ਆਹ ਉੱਪਰ ਜਿਹਦਾ ਮਹਾਰਾਜ ਦਾ ਪ੍ਰਕਾਸ਼ ਆ, ਉੱਪਰ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਆ। ਸੋ ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਉਹ ਵੀ ਦਰਸ਼ਨ ਕਰਾਉਂਦੇ ਹਾਂ ਅਤੇ ਇਹ ਤੋਂ ਬਾਅਦ 'ਚ ਫਿਰ ਆਪਾਂ ਗੁਰਦੁਆਰਾ ਕੰਧ ਸਾਹਿਬ ਜਾਣਾ, ਜਿੱਥੇ ਮਹਾਰਾਜ ਨੇ ਕੰਧ ਨੂੰ ਹੱਥ ਲਾਇਆ ਸੀ, ਉਹ ਪਵਿੱਤਰ ਕੰਧ ਦੇ ਵੀ ਦਰਸ਼ਨ ਕਰਾਵਾਂਗੇ। ਪਹਿਲਾਂ ਇੱਥੇ ਆਹ ਦਰਸ਼ਨ ਕਰ ਲਓ ਜੀ, ਇੱਥੇ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪ੍ਰਕਾਸ਼ ਆ। ਸੰਗਤਾਂ ਆਉਂਦੀਆਂ ਇੱਥੇ, ਦਰਸ਼ਨ ਦਿਦਾਰੇ ਕਰਦੀਆਂ। ਇਹ ਬਟਾਲੇ ਸ਼ਹਿਰ ਦੇ ਵਿੱਚ ਆ ਅਤੇ ਬਟਾਲੇ ਸ਼ਹਿਰ ਦੇ ਐਨ ਸੈਂਟਰ ਦੇ ਵਿੱਚ ਆ। ਉੱਥੋਂ ਜਿੱਦਾਂ ਗੱਡੀ ਬਾਹਰ ਲਾ ਕੇ ਅਤੇ ਭੀੜੀਆਂ ਗਲੀਆਂ, ਮਤਲਬ ਪੰਜ ਸੱਤ ਮਿੰਟ ਤੁਰ ਕੇ ਜਾਣਾ ਪੈਂਦਾ ਆ ਅਤੇ ਪਰ ਬਾਟ ਉਹ ਮਾਲੂਮ ਨਹੀਂ ਹੁੰਦੀ ਹੈਗੀ, ਕਿਉਂਕਿ ਜਿਹੜੀ ਆਪਣੀ ਉਦੋਂ ਦ੍ਰਿਸ਼ਟੀ ਹੁੰਦੀ ਆ, ਉਦੋਂ ਥਕਾਵਟ ਵੱਲ ਨਹੀਂ ਹੁੰਦੀ, ਉਦੋਂ ਸਿੱਧੀ ਬਾਬੇ ਨਾਨਕ ਵੱਲ ਨੂੰ ਹੋ ਜਾਂਦੀ ਹੈ ਨਾ, ਧਿਆਨ ਹੋ ਜਾਂਦਾ ਵੀ ਅਸੀਂ ਬਾਬਾ ਜੀ ਦੇ ਸਥਾਨ 'ਤੇ ਚੱਲੇ ਹਾਂ। ਸੋ।
ਆਹ ਸਾਰੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ ਘਰੇ ਬੈਠਿਆਂ ਨੂੰ ਵੀ। ਅਤੇ ਇਹ ਸੰਗਤ ਆਉਂਦੀ ਆ ਆਲੇ ਦੁਆਲੇ ਵਾਲੇ, ਇਹ ਦੁਕਾਨਦਾਰ ਆ ਵੀਰ ਕੋਈ, ਅਤੇ ਇਹ ਵੀ ਆਣ ਕੇ ਇੱਥੇ ਦਰਸ਼ਨ ਦਿਦਾਰੇ ਕਰਦੇ ਆ। ਅਤੇ ਆਹ ਦੇਖ ਲਓ ਜੀ, ਆਹ ਹਾਲ ਆ। ਅਤੇ ਜਿੱਦਾਂ ਪਿੰਡ ਜਿੱਦਾਂ ਵਿੱਚ ਜਿਹਾ ਹੋਣ ਦੇ ਕਾਰਨ ਨਾ, ਜਿੱਦਾਂ ਮੈਨੂੰ ਲੱਗਾ ਵੀ ਸੰਗਤ, ਚਲੋ ਵਿਆਹ ਜਦੋਂ ਮਨਾਉਂਦੇ ਆ ਉਦੋਂ ਤਾਂ ਬਹੁਤ ਰਸ਼ ਹੁੰਦਾ ਨਾ, ਪਰ ਸੰਗਤ ਜਿੱਦਾਂ ਆਪਾਂ ਜਾਈਦਾ ਬਾਕੀ ਸਥਾਨਾਂ 'ਤੇ ਵੀ ਦਰਸ਼ਨ ਕਰਨ ਜਾਈਦਾ, ਅਤੇ ਇੱਥੇ ਵੀ ਸਾਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ, ਕਿਉਂਕਿ ਬਾਬੇ ਨਾਨਕ ਜੀ ਦਾ ਵਿਆਹ, ਗ੍ਰਹਿਸਥ ਜੀਵਨ ਦੀ ਜਿਹੜੀ ਸ਼ੁਰੂਆਤ ਉਹਨਾਂ ਦੀ ਇੱਥੋਂ ਹੋਈ ਸੀ। ਆਹ ਨਿਸ਼ਾਨ ਸਾਹਿਬ ਆ ਜੀ, ਐਨ ਸ਼ਹਿਰ ਦੇ ਵਿੱਚ ਸਾਨੂੰ ਦੂਰੋਂ ਹੀ ਦਿਸਣ ਲੱਗ ਪਿਆ ਸੀ ਨਿਸ਼ਾਨ ਸਾਹਿਬ, ਅਤੇ ਫਿਰ ਅਸੀਂ ਉੱਧਰ ਨੂੰ ਚਲੇ ਗਏ। ਅਤੇ ਆਹ ਉੱਪ ਦੂ ਪਹਿਲੀ ਮੰਜ਼ਿਲ ਦੇ ਉੱਤੇ ਆ ਜਿੱਦਾਂ ਮਤਲਬ, ਅਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਥੱਲੇ ਲਾਵਾਂ ਹੋਈਆਂ ਸੀ, ਉਹ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ। ਅਤੇ ਆਪਾਂ ਜੋ ਇੱਦਾਂ ਨਾਲ ਨਾਲ ਚੱਲਦੇ ਹੋਏ ਤੁਹਾਨੂੰ ਸਾਰਾ ਹੀ ਦਰਸ਼ਨ ਦਿਦਾਰੇ ਕਰਾ ਦਿੰਦੇ ਹਾਂ। ਅਤੇ ਆਹ ਬਾਹਰੋਂ ਇੱਕ ਵਾਰੀ ਫੇਰ ਤੁਹਾਨੂੰ ਦਰਸ਼ਨ ਕਰਾ ਦਈਏ ਜੀ। ਜੇ ਕੋਈ ਜਾ ਕੇ ਆਇਆ ਹੋਇਆ ਤਾਂ ਜ਼ਰੂਰ ਕਮੈਂਟ ਕਰਿਓ ਜੀ, ਮੈਂ ਪਹਿਲੀ ਵਾਰ ਗਿਆ। ਆਹ ਉਹ ਪਵਿੱਤਰ ਖੂਹ ਆ ਜਿੱਥੇ ਮਾਤਾ ਸੁਲੱਖਣੀ ਜੀ ਨੇ ਜਿੱਦਾਂ ਮਤਲਬ ਵਿਆਹ ਤੋਂ ਪਹਿਲਾਂ ਜਦੋਂ ਤਿਆਰ ਨਹੀਂ ਹੁੰਦੇ ਹੁੰਦੇ ਇਸ਼ਨਾਨ ਕਰਕੇ, ਇਸ ਪਵਿੱਤਰ ਖੂਹ ਵਿੱਚੋਂ ਜਿੱਦਾਂ ਉਦੋਂ ਬਰਾਤ ਜਿਹੜੀ ਜਾਂ ਦੂਜੇ ਜਿਹੜੇ ਸੀ, ਮਤਲਬ ਬੀਬੀਆਂ ਦਾ ਇੱਧਰਲੇ ਪਾਸੇ ਹੁੰਦਾ ਸੀ ਸਥਾਨ, ਅਤੇ ਉਹ ਇਸ਼ਨਾਨ ਕਰਦੇ ਹੁੰਦੇ ਸੀ ਨਾ, ਅਤੇ ਜੋ ਸੁਣਨ ਵਿੱਚ ਆਇਆ। ਅਤੇ ਆਹ ਉਹ ਪਵਿੱਤਰ ਖੂਹ ਆ, ਇਤਿਹਾਸਕ ਖੂਹ ਆ, ਠੰਡੀ ਖੂਹੀ ਕਹਿੰਦੇ ਇਹਨੂੰ। ਅਤੇ ਇਹ ਵੀ ਉੱਦਾਂ ਹੀ ਸਾਂਭੀ ਹੋਈ ਆ ਨਾ। ਪੁਰਾਤਨ ਚੀਜ਼ਾਂ ਜੀ ਸਾਂਭੀਆਂ ਜਾਊਗੀਆਂ ਤਾਂ ਆਪਾਂ ਬੱਚਿਆਂ ਨੂੰ ਕੁਝ ਦਿਖਾ ਸਕਦੇ ਹਾਂ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਬਈ ਫਿਰ ਬੱਚਿਆਂ ਨੂੰ ਪਤਾ ਕਿੱਦਾਂ ਲੱਗੂਗਾ ਨਾ, ਹਕੀਕਤ ਤੋਂ ਜਾਣੂ ਕਿੱਦਾਂ ਹੋਣਗੇ। ਆਹ ਦੇਖੋ ਜੀ, ਵਿੱਚ ਦਰਸ਼ਨ ਕਰ ਲਓ ਜੀ, ਆਹ ਡੂੰਘੀ ਖੂਹੀ ਆ। ਆ ਜਾਓ ਸੰਗਤ ਜੀ, ਹੁਣ ਆਪਾਂ ਨਾ ਖੂਹੀ ਦੇ ਤੁਸੀਂ ਦਰਸ਼ਨ ਕਰ ਲਏ ਇਸ ਪਵਿੱਤਰ ਖੂਹੀ 'ਤੇ, ਤਾਂ ਹੁਣ ਤੁਹਾਨੂੰ ਆਪਾਂ ਲੈ ਕੇ ਜਾਂਦੇ ਹਾਂ ਜੋੜਾ ਘਰ ਵੱਲ, ਕੰਧ ਸਾਹਿਬ ਗੁਰਦੁਆਰਾ ਦੇ ਜੋੜਾ ਘਰ ਵੱਲ। ਆ ਜਾਓ, ਦੇਖੋ ਆਨੰਦ ਮਾਣੋ।
ਗੁਰਦੁਆਰਾ ਕੰਧ ਸਾਹਿਬ, ਅੱਜ ਉੱਥੇ ਦਰਸ਼ਨ ਦੁਆਰਾ ਤੁਹਾਨੂੰ ਕਰਾਉਂਦੇ ਆ। ਬਾਬਾ ਜੀ ਹੁਣ ਸੇਵਾ ਕਰਦੇ ਹੋਏ, ਸੰਗਤ ਸੇਵਾ ਤੇ ਸਿਮਰਨ ਦੋਨੇ ਨਾਲ ਨਾਲ ਚੱਲਦੇ ਹੋਏ।
ਕਹੇ ਅਨੇਕ ਨ ਜਾਣਿਆ ਆਤਮ ਵੀ ਕਰ ਸਭ ਤੋਏ ਬਖਾਨਿਆ, ਛਾਡ ਕੇ ਗਇਓ ਤੁਹਾਰੋ ਦੁਆਰ, ਕਹੇ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਤੁਹਾਰੋ ਗੋਬਿੰਦ ਦਾਸ ਤੁਹਾਰ। ਆਜੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕੰਧ ਸਾਹਿਬ ਦੇ ਅੰਦਰ ਅਤੇ ਤੁਹਾਨੂੰ ਨਾਲੇ ਉਸ ਪਵਿੱਤਰ ਕੰਧ ਦੇ ਵੀ ਦਰਸ਼ਨ ਕਰਾਉਂਦੇ ਹਾਂ। ਅਤੇ ਆਜੋ ਚੱਲੀਏ। ਅਤੇ ਇਹ ਜੋੜਾ ਘਰ ਬਿਲਕੁਲ ਇਹਦੇ ਆਪੋਜ਼ਿਟ ਸਾਈਡ 'ਤੇ ਸੀ ਅਤੇ ਆਪੋਜ਼ਿਟ ਸਾਈਡ ਤੋਂ ਅਸੀਂ ਮਤਲਬ ਜੋੜਾ ਜਮ੍ਹਾਂ ਕਰਾ ਕੇ ਅਤੇ ਇੱਥੇ ਪੈਰ ਧੋ ਕੇ ਅਤੇ ਅੰਦਰ ਨੂੰ ਚੱਲ ਗਏ ਹਾਂ ਜੀ। ਅਤੇ ਜਾਂਦੇ ਪਏ ਹਾਂ, ਹੁਣ ਜਾ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ। ਅਤੇ ਪਹਿਲਾਂ ਬਾਹਰਲੀ ਸਾਈਡ ਨੂੰ ਆਹ ਸਾਰੀ ਪਰਿਕਰਮਾ ਕਰਕੇ ਦਿਖਾਲ ਦਿੰਦੇ ਹਾਂ ਜੀ। ਇਹ ਵੀਡੀਓ ਮੈਂ ਆਪ ਮੱਥਾ ਟੇਕਣ ਤੋਂ ਪਹਿਲਾਂ ਤੁਹਾਡੇ ਲਈ ਬਣਾਈ ਆ ਜੀ, ਵੀ ਤੁਸੀਂ ਵੀ ਦਰਸ਼ਨ ਕਰ ਲਓ ਘਰੇ ਬੈਠੇ, ਵੀ ਮਹਾਰਾਜ ਸਭ ਨੂੰ ਮੌਕਾ ਦੇਵੇ ਦਰਸ਼ਨ ਕਰਨ ਦਾ। ਇੱਥੇ ਦੇਖ ਲਓ, ਆਹ ਘੰਟੇ ਦੀ ਬਾਟ ਹੈ ਜੀ, ਮੈਂ ਪਹਿਲੀ ਵਾਰ ਗਿਆ ਜ਼ਿੰਦਗੀ ਵਿੱਚ। ਵੀ ਚਲੋ ਮਹਾਰਾਜ ਨੇ ਜਦੋਂ ਹੁਕਮ ਕਰਨਾ ਉਦੋਂ ਹੀ ਹੋਣਾ, ਪਰ ਥੋੜ੍ਹਾ ਉੱਦਮ ਆਪ ਵੀ ਕਰਨਾ ਪੈਂਦਾ। ਅਤੇ ਮਨ ਵਿੱਚ ਸੀਗਾ ਵੀ ਅਸੀਂ ਗਏ ਸੀ ਗਾਹਾਂ ਗੁਰਦਾਸਪੁਰ ਨੂੰ, ਵੀ ਸੋਚਿਆ ਸੀ ਵੀ ਆਉਂਦੇ ਹੋਏ ਵੀ ਇਤਿਹਾਸਕ ਗੁਰੂ ਘਰ ਆ, ਵੀ ਦਰਸ਼ਨ ਜ਼ਰੂਰ ਕਰਕੇ ਜਾਣੇ ਆ। ਸੋ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੀ ਗਿਆ ਅਤੇ ਅਸੀਂ ਦਰਸ਼ਨ ਕਰਕੇ ਆਏ। ਆਹ ਸਾਰਾ ਗੁਰੂ ਘਰ ਦਾ ਜਿਹੜਾ ਬਾਹਰਲੀ ਸਾਈਡ ਆ, ਤੁਹਾਨੂੰ ਦਿਖਾਲਦੇ ਹਾਂ। ਇੱਧਰ ਵੀ ਮਹਾਰਾਜ ਦੇ ਪਾਠ ਚੱਲਦੇ ਆ ਜੀ, ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਇਹ ਵੀਡੀਓ ਵਿੱਚ ਮੇਰਾ ਸਾਥ ਦਿੱਤਾ ਜੀ, ਮੈਂ ਉਦੋਂ ਫੇਸਬੁੱਕ 'ਤੇ ਲਾਈਵ ਹੋਇਆ ਸੀ, ਇਹ ਸਮਰੱਥ ਸਿੰਘ ਨੇ ਬਣਾਈ ਆ ਵੀਡੀਓ ਅਤੇ ਉਹਦੇ ਦੁਆਰਾ ਬਣਾਈ ਗਈ ਆ ਵੀਡੀਓ। ਅਤੇ ਉਹਨੂੰ ਜੋ ਜੋ ਲੱਗਾ ਵੀ ਆਹ ਚੀਜ਼ ਦਿਖਾਲਣ ਵਾਲੀ ਆ, ਚਲੋ ਹਜੇ ਬੱਚਾ ਆ ਪਰ ਆਪਣੇ ਹਿਸਾਬ ਨਾਲ ਉਹਨੇ ਜਿੱਦਾਂ ਵੀ ਬਣਾਈ ਆ, ਸਵੀਕਾਰ ਕਰਿਓ ਜੀ। ਦਰਸ਼ਨ ਕਰੋ ਤੁਸੀਂ ਬਸ, ਸੰਗਤ ਘਰ ਬੈਠੀ ਦਰਸ਼ਨ ਦਿਦਾਰੇ ਕਰੋ ਜੀ। ਮਹਾਰਾਜ ਸਭ ਨੂੰ ਮੌਕਾ ਬਖਸ਼ੇ ਜਾਣ ਦਾ। ਅਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਵੱਲ ਨੂੰ ਅਤੇ ਇੱਧਰਲੀ ਸਾਈਡ ਥਾਣੀ ਤੁਹਾਨੂੰ ਲਿਜਾ ਕੇ ਦਿਖਾਲਦੇ ਹਾਂ। ਅਤੇ ਇੱਧਰ ਜਦੋਂ ਅਸੀਂ ਗਏ ਹਾਂ, ਅਸੀਂ ਦੇਖਿਆ ਵੀ ਮੂਹਰੇ ਸੰਗਤ ਜਿਹੜੀ ਆ ਨਾ, ਇੱਥੋਂ ਪ੍ਰਸ਼ਾਦ ਲੈਂਦੀ ਆ। ਬਾਹਰ ਨਿਕਲ ਕੇ ਨਾ ਦਰਵਾਜ਼ਾ, ਦਰਵਾਜ਼ੇ ਤੋਂ ਬਾਹਰ ਨਿਕਲ ਕੇ ਇੱਥੇ ਸੰਗਤ ਪ੍ਰਸ਼ਾਦ ਇੱਧਰਲੇ ਪਾਸੇ ਆ, ਬਾਹਰ ਨੂੰ ਜਾਣ ਨੂੰ ਆ ਜਾਲੀ, ਅਤੇ ਇੱਧਰ ਆ ਦੇਖੋ ਪ੍ਰਸ਼ਾਦ ਲੈ ਕੇ ਬੀਬੀ ਜੀ ਚੱਲ ਗਏ ਆ, ਬਾਬਾ ਜੀ ਪ੍ਰਸ਼ਾਦ ਵੰਡਦੇ ਆ। ਅਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਹੁਣ ਤੁਹਾਨੂੰ ਉਸ ਪਵਿੱਤਰ ਕੰਧ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਆ ਜਾਓ ਜੀ। ਆਹ ਆ ਜੀ ਸਾਹਮਣੇ ਇਹ ਕੰਧ ਆ ਜਿਹਨੂੰ ਮਹਾਰਾਜ ਨੇ, ਮੈਂ ਰੀਲ ਵੀ ਪਾਈ ਆ, ਮਤਲਬ ਇਹਨੂੰ ਹੱਥ ਲਾ ਕੇ, ਆਪਣੇ ਪਵਿੱਤਰ ਹੱਥ ਲਾ ਕੇ ਕਿਹਾ ਸੀ ਵੀ ਇਹ ਜੁਗਾਂ ਜੁਗਾਂ ਤੱਕ ਇੱਦਾਂ ਹੀ ਖੜ੍ਹੀ ਰਹੂਗੀ। ਅਤੇ ਜਦੋਂ ਬੀਬੀ ਇੱਕ ਨੇ ਕਹਿ ਦਿੱਤਾ ਸੀ ਵੀ ਕੰਧ ਡਿੱਗਣ ਵਾਲੀ ਆ ਨਾ, ਅਤੇ ਮਹਾਰਾਜ ਨੇ ਹੱਥ ਲਾ ਕੇ ਕਿਹਾ ਸੀ ਵੀ ਇਹ ਜੁਗਾਂ ਜੁਗੰਤਰਾਂ ਤੱਕ ਇੱਦਾਂ ਹੀ ਖੜ੍ਹੀ ਰਹੂਗੀ। ਇਹ ਸੰਗਤ ਨੇ ਨਾ, ਜਿਹੜੇ ਹੁਣ ਉੱਥੇ ਸੇਵਾਦਾਰ ਆ, ਉਹਨਾਂ ਨੇ ਸ਼ੀਸ਼ਾ ਤਾਂ ਲਾ ਤਾ ਵੀ ਸੰਗਤ ਉੱਥੋਂ ਮਿੱਟੀ ਖਰੋ ਖੁਰੇਦਣ ਲੱਗ ਪਈ ਸੀ।
ਮਤਲਬ ਜਿੱਦਾਂ ਜਿਹਨੇ ਵੀ ਜਾਣਾ ਹੈ ਨਾ, ਇੱਦਾਂ ਮਿੱਟੀ ਖੁਰਚ ਖੁਰਚ ਕੇ ਅਤੇ ਨਾਲ ਲਈ ਜਾਣੀ। ਉਹ ਫਿਰ ਜਿੱਦਾਂ ਮਤਲਬ ਜਿੱਦਾਂ ਵੀ ਉਹਨਾਂ ਨੂੰ ਸਹੀ ਲੱਗਾ ਸੇਵਾਦਾਰਾਂ ਨੂੰ, ਉਹਨਾਂ ਨੇ ਆਪਣੇ ਹਿਸਾਬ ਨਾਲ ਉਹ ਚੀਜ਼ ਕੀਤੀ ਹੋਈ ਆ, ਉਹਨੂੰ ਕਵਰ ਕਰ ਦਿੱਤਾ ਵੀ ਕੋਈ ਇੱਥੋਂ ਮਿੱਟੀ ਨਾ ਪੱਟੇ ਹੈ ਨਾ, ਮਿੱਟੀ ਖਰੀਦ ਕੇ ਘਰ ਨੂੰ ਨਾ ਲੈ ਕੇ ਜਾਵੇ। ਬਸ ਇਹ ਚੀਜ਼ਾਂ ਦਰਸ਼ਨ ਦੀਦਾਰੇ ਕਰਨ ਨੂੰ ਹੁੰਦੀਆਂ, ਫਿਰ ਆਪਾਂ ਫਿਰ ਹੋ ਜੀਦਾ ਵੀ ਆਪਾਂ ਸਾਰਾ ਕੁਛ ਘਰ ਨੂੰ ਹੀ ਲੈ ਜਾਈਏ। ਅਤੇ ਮਹਾਰਾਜ ਨੇ ਬਾਗ ਤਾਂ ਇੱਥੇ ਕੀਤੇ ਸੀ ਵੀ ਇਹ ਚੀਜ਼ ਇੱਥੇ ਰਹਿਣੀ ਚਾਹੀਦੀ ਆ। ਅਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਕੀ ਕਿਰਪਾ ਜੀ ਇੱਥੇ। ਅਤੇ ਆਹ ਗੁਰੂ ਗ੍ਰੰਥ ਸਾਹਿਬ ਨਾਲ ਹੀ ਪ੍ਰਕਾਸ਼ ਹੈ ਜੀ। ਅਤੇ ਉਹਨਾਂ ਨੇ ਬਹੁਤ ਸੋਹਣਾ ਜਿੱਦਾਂ ਮਤਲਬ ਸ਼ੀਸ਼ਾ ਲਾ ਕੇ ਵੀ ਸੰਗਤ ਨੂੰ ਦਰਸ਼ਨ ਵੀ ਹੋ ਜਾਵੇ ਅਤੇ ਕੋਈ ਉੱਥੋਂ ਮਿੱਟੀ ਵੀ ਨਾ ਇੱਦਾਂ ਖਰੀਦ ਕੇ ਲੈ ਕੇ ਜਾਵੇ ਹੈ ਨਾ। ਆਪਣੇ ਤੁਹਾਨੂੰ ਪਤਾ ਹੀ ਆ ਵੀ ਸੰਗਤ ਭੋਲੀ ਹੁੰਦੀ ਆ ਨਾ, ਜਦੋਂ ਗੁਰੂ ਘਰ ਜਾਂਦੀ ਹੈ, ਜਦੋਂ ਕੋਈ ਵੀ ਚੀਜ਼ ਦਿਸਦੀ ਆ ਵੀ ਚਰਨ ਧੂੜ ਹੋਵੇ ਜਾਂ ਕੋਈ ਵੀ ਚੀਜ਼ ਵੀ ਘਰ ਨੂੰ ਲੈ ਆਈਦੀ ਆਪਾਂ ਨਾ, ਵੀ ਭਾਵਨਾ ਹੁੰਦੀ ਆ ਆਪੋ ਆਪਣੀ। ਅਤੇ ਹਰੇਕ ਨੂੰ ਹੁੰਦਾ ਵੀ ਮੈਂ ਵੀ ਭਾਗਾਂ ਵਾਲਾ ਬਣ ਜਾਵਾਂ ਨਾ। ਪਰ ਜਿਹਨੇ ਇੱਥੇ ਦਰਸ਼ਨ ਹੀ ਕਰ ਲਏ, ਭਾਵੇਂ ਵੀਡੀਓ 'ਚ ਦਰਸ਼ਨ ਕਰ ਲਏ, ਭਾਵੇਂ ਉੱਥੇ ਜਾ ਕੇ ਕਰ ਲਏ, ਉਹ ਵੀ ਭਾਗਾਂ ਵਾਲੇ ਆ। ਜਿਹਨੇ ਵੀਡੀਓ 'ਚ ਕਰ ਲਿਆ ਉਹਦਾ ਵੱਖਰਾ ਫਲ ਆ, ਪਰ ਜੇ ਤੁਸੀਂ ਉੱਥੇ ਜਾ ਕੇ ਕਰੋਗੇ ਤੁਹਾਨੂੰ ਬਹੁਤ ਗੁਣਾ ਵੱਧ ਫਲ ਮਿਲੂਗਾ, ਕਿਉਂਕਿ ਮਹਾਰਾਜ ਦੇ ਚਰਨ ਇਸ ਥਾਂ 'ਤੇ ਪਏ ਆ। ਅਤੇ ਜਿੱਥੇ ਬਾਬੇ ਨਾਨਕ ਦੇ ਚਰਨ ਪੈ ਗਏ, ਉਹ ਸਮਝ ਲਓ ਵੀ ਸੱਚਖੰਡ ਹੀ ਆ ਚੀਜ਼। ਉਹ ਸੱਚਖੰਡ ਤੋਂ ਉੱਤੇ ਵਾਲਾ ਕੋਈ ਲਫ਼ਜ਼ ਹੀ ਹੈ ਨਹੀਂ ਗਾ ਉਸ ਥਾਂ ਲਈ, ਅਤੇ ਉਸ ਪਵਿੱਤਰ ਥਾਂ ਲਈ ਕੋਈ ਲਫ਼ਜ਼ ਹੈ ਨਹੀਂ ਗਾ। ਬਸ ਆਪਣੇ ਭਾਗ ਜਗਾਓ, ਜਾ ਕੇ ਮੱਥਾ ਰਗੜੋ, ਮਹਾਰਾਜ ਤੋਂ ਬਾਣੀ ਸੁਣੋ, ਦਰਸ਼ਨ ਦੀਦਾਰੇ ਕਰੋ, ਸੇਵਾ ਕਰੋ, ਸਿਮਰਨ ਕਰੋ। ਜਿੰਨੀ ਤੁਹਾਡੀ ਸਮਰੱਥਾ ਆ ਉਹਦੇ ਅਨੁਸਾਰ ਉੱਥੇ ਮਾਇਆ ਆਪਣੀ ਭੇਟਾ ਕਰੋ ਨਾ, ਤਾਂ ਕਿ ਧਾਰਮਿਕ ਸਥਾਨ ਜਿਹੜੇ ਆਪਣੇ ਨਿਰੰਤਰ ਚੱਲਦੇ ਰਹਿਣ ਜੀ। ਇੰਨੀਆਂ ਕੁ ਸੇਵਾਵਾਂ ਕਰੋ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।